ਤਾਂ ਮਾਰ ਦਿਆ ਕਰ।
ਫੋਟੋ ਦੇਖ, ਸਾਫ਼ ਹੁੰਦੀ ਹੈ।
ਮੇਰੀ ਸਾਲੀ ਕੋਲੇ ਹੈ, ਪੱਖਾ ਬਦਲੀ ਜਾਂਦਾ ਭਰਾਵਾ, ਕਹਿੰਦੀ ਸੈੱਲ ਬਦਲ ਕੇ ਜਾ, ਸੈੱਲ ਬਦਲਦਾ ਹੁਣ।
ਸਾਲੀ ਮੂਹਰੇ ਤਾਂ ਫਿਰ ਰਿੱਛ ਕੱਤਣ ਲੱਗ ਜਾਂਦਾ।
ਰਿੱਛ ਵੀ ਨੱਚਣ ਲੱਗ ਜਾਂਦਾ ਹਨਾ। ਹਾਂ, ਸਾਲੀ ਮੂਰੇ ਤਾਂ ਰਿੱਛ ਵੀ।
ਤੇਰੇ ਬਿਨਾਂ ਤਾਂ ਜੀਜਾ ਪੱਖਾ ਵੀ ਨਹੀਂ ਲੋਟ ਕਰਿਆ ਕਿਸੇ ਨੇ।
ਓਏ ਹੋਰ ਮੈਂ ਤਾਂਹੀਓ ਤਾਂ ਸਪੈਸ਼ਲ ਆਇਆ ਫਿਰ।
ਹੋਰ ਮੈਂ ਕਿਹਾ ਮੇਰਾ ਜੀਜਾ,
ਮੈਂ ਕਿਹਾ ਸੈੱਲ ਮੱਛਰ ਖਾਂਦਾ ਮੇਰੀ ਸਾਲੀ ਨੂੰ।
ਮੈਂ ਕਿਹਾ ਮੇਰਾ ਜੀਜਾ ਮਿਸਤਰੀ ਆ, ਉਹ ਲੋਟ ਕਰੂਗਾ।
ਹੋਰ ਤਾਂਹੀਓ ਤਾਂ ਸੈੱਲ ਬਦਲਣਾ ਪਊਗਾ ਫਿਰ ਹੁਣ।
ਹੋਰ
ਸੈੱਲ ਬਦਲਣਾ ਪੈਂਦਾ।
ਹੋਰ
ਆਏ ਆ ਭਰਾਵੋ, ਸਾਲੀਆਂ ਐ ਲਾ ਲੈਂਦੀਆਂ ਗੀਆਂ। ਕਿਉਂ ਸੈੱਲ ਬਦਲਣਾ ਪਊ ਹੁਣ ਨਵਾਂ। ਦੇਖਦਾ ਚਲਾ ਕੇ ਇਹਨੂੰ, ਸੈੱਲ ਨਾ ਚੱਲੂਗਾ ਕਿ ਊਂ ਵਿੱਚੋਂ ਕੋਈ ਨੁਕਸਾ।
ਤੇ ਹੋਰ ਕੀ ਹੈ।
ਦੇਖਦੇ ਆ ਭਰਾਵੋ।
ਖੋਲ ਖੋਲ ਜੀਜਾ।
ਖੋਲ ਲਿਆ ਪੱਖਾ ਤਾਂ ਮੈਂ ਤੇਰਾ। ਲੈ ਮੈਨੂੰ ਟੇਪ ਫੜਾ ਦੇ ਹੁਣ। ਟੇਪ ਲੇਟਦਾ ਹੁਣ ਭਰਾਵੋ। ਸਾਡੀ ਇੱਕ ਲੱਗੀ ਪਈ ਆ ਵੀਡੀਓ ਬਣਾਉਣ।
ਆਹ ਦੇਖੋ ਭਰਾਵੋ, ਮੇਰਾ ਜੀਜਾ ਪੱਖਾ ਲੋਟ ਕਰੀ ਜਾਂਦਾ।
ਇਹਨੂੰ ਆਇਆ ਮੇਰੀ ਸਾਲੀ ਗਰਮੀ ਮਰਦੀ ਹੈ ਹਨਾ।
ਤੇ ਹੋਰ ਮੱਛਰ ਖਾ ਜਾਂਦਾ, ਮੈਨੂੰ ਤਰਸ ਆਉਂਦਾ ਮੇਰੀ ਸਾਲੀ ਤੇ।
ਅੱਛਾ।
ਕੀ ਕਰੀਏ, ਮੱਛਰ ਖਾ ਜਾਂਦਾ, ਮੱਛਰ ਹੀ ਵਾਲਾ ਹੋ ਰਿਹਾ ਇੱਕ ਤਾਂ ਸਰਦੂਲਗੜ੍ਹ ਤੁਹਾਡੇ ਇੱਥੇ।
ਮੈਂ ਹੱਕਾ ਨੂੰ ਪੈਸੇ ਲਾਉਣੇ ਆ, ਮੇਰਾ ਜਦੋਂ ਜੀਜਾ ਮਿਸਤਰੀ ਆ।
ਹਾਂ, ਤਾਂ ਤਾਂ ਫਿਰ ਪੈਸੇ ਨਹੀਂ ਲਾਏ। ਸਰਦੂਲਗੜ੍ਹ ਮੱਛਰ ਜ਼ਿਆਦਾ ਹੀ ਨਹੀਂ ਤੁਹਾਡੇ ਹੈਗਾ ਇੱਥੇ?
ਹੋਰ ਜੀਜਾ, ਨਾਲੀ ਦਾ ਕਰਕੇ।
ਨਾਲੀ ਆ ਨਾ, ਵੱਡਾ ਹੀ ਹੈ ਨਾ।
ਹੂੰ।
ਪਾਣੀ ਗੰਦਾ ਗੁੰਦਾ ਤਾਂ ਹੁਣ ਹਟਾਤਾ।
ਹਲੇ ਤਾਂ ਆਉਂਦਾ ਜੀਜਾ।
ਹੂੰ ਹੂੰ ਕਹਿੰਦੇ ਤੁਹਾਡੇ ਐ ਮੇਲਾ ਇੱਥੇ ਗੁਰਪ੍ਰੀਤ ਬਣਾ ਵਾਲੀ ਵਾਲਾ, ਕਹਿੰਦੇ ਇੱਥੇ ਆਇਆ ਸੀ ਬਾਬਾ ਬਾਲ ਦਾਸ, ਪੱਟਿਆਂ ਵਾਲਾ ਪੁਲ ਹੋਊ ਕੋਈ ਤੁਹਾਡੇ ਸਰਦੂਲਗੜ੍ਹ।
ਹੂੰ। ਹੂੰ। ਹਾਂ।
ਇੱਥੇ ਗੁਰਪ੍ਰੀਤ ਆਇਆ ਸੀ, ਕਹਿ ਕੇ ਗਿਆ, ਕਹਿੰਦੇ ਵੀ ਗੰਦਾ ਪਾਣੀ ਨਹੀਂ ਹੁਣ ਨਾਲੀ ਚ ਪਾਉਣ ਦਿੰਦੇ ਸੀ।
ਹੂੰ। ਹਾਂ, ਕਹਿੰਦੇ ਤਾਂ ਹੈਗੇ ਆ।
ਵਧੀਆ ਸਗਾਂ ਸੁਧਾਰ ਹੋ ਜੇ। ਪਹਿਲਾਂ ਪਾਣੀ ਮੈਂ ਦੇਖਿਆ ਨਿੱਤਰਿਆ ਹੁੰਦਾ ਸੀ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਨਾ, ਨਾਲੀ ਦਾ ਪਾਣੀ ਐ ਹੁੰਦਾ ਸੀ ਵਧੀਆ ਤੁੰਦ ਵਰਗਾ, ਮੱਛੀਆਂ ਦਿਖਦੀਆਂ ਸੀ ਵਿੱਚ ਫਿਰਦੀਆਂ।
ਅੱਛਾ। ਅੱਛਾ, ਮੇਰੇ ਵਿਆਹ ਤੋਂ ਪਹਿਲਾਂ ਹੁੰਦਾ ਸੀ ਨਾ।
ਹਾਂ, ਹੋ ਗਏ ਮੈਨੂੰ ਲੱਗਦਾ 18 17 ਸਾਲਾਂ ਦੀ ਗੱਲ ਹੋ ਗਈ ਇਹ।
ਅੱਛਾ।
ਹਾਂ, 20 ਸਾਲ ਮੰਨ ਲਓ।
ਅੱਛਾ।
ਮੇਰੀ ਉਮਰ ਹੋ ਗਈ 38 ਸਾਲਾਂ ਦੀ, 30 ਤੇ 8।
ਅੱਛਾ। ਅੱਛਾ।
ਤੇ ਨਹਾਉਂਦੇ ਜਦੋਂ ਵਿੱਚ ਨਿੱਤਰਿਆ ਪਾਣੀ ਹੁੰਦਾ ਸੀ ਨਾਲੀ ਦੇ, ਸਾਡੀਆਂ ਕੁੜੀਆਂ ਕੱਪੜੇ ਧੋਂਦੀਆਂ, ਬੁੜੀਆਂ, ਮੇਰੀ ਮਾਂ ਹੋਰੀ ਸਾਰੀਆਂ ਆਉਂਦੇ ਨਾ ਜਦੋਂ, ਸਾਰੀਆਂ ਕੱਪੜੇ ਧੋਂਦੀਆਂ ਨਾਲੀ 'ਚ।
ਅੱਛਾ। ਹੂੰ। ਕਹਿੰਦੇ ਆ ਹੁਣ ਵੀ ਜੀਜਾ ਵੀ ਪਾਣੀ ਸਾਫ਼ ਆਊਗਾ। ਹੂੰ।
ਤੁਹਾਡੇ ਤਾਂ ਵਧੀਆ ਸਰਦਾਰੀ ਆ, ਪਾਣੀ ਵੀ ਮਿੱਠਾ ਇੱਥੇ ਹੈ ਨਾ ਸਰਦੂਲਗੜ੍ਹ।
ਹੂੰ।
ਨਹਿਰਾਂ ਨੂਰਾਂ ਦਾ ਵੀ ਵਧੀਆ ਪਾਣੀ ਇੱਥੇ ਤਾਂ।
ਹੂੰ।
ਤੇ ਚਾਹ ਪਿਆਤੀ ਆਪਦੇ ਜੀਜੇ ਨੂੰ ਕਰਕੇ?
ਚਾਹ ਤਾਂ ਮੈਨੂੰ ਕਿਹੜੀ ਪਏ,
ਚਾਹ ਨਹੀਂ ਮੇਰਾ ਜੀਜਾ ਪੀਂਦਾ, ਮੇਰਾ ਜੀਜਾ ਤਾਂ ਠੰਡਾ ਪੀਊਗਾ।
ਇਹ ਕਹਿੰਦੀ ਮੈਂ ਤਾਂ ਉਹ ਪਿਆਉਂਗੀ, ਡੂ ਲਿਆਉਂਗੀ ਡੂ।
ਗਰਮੀ ਵਾਲੀ ਆ, ਠੰਡਾ ਲਿਆ, ਠੰਡਾ ਪੀਊਗਾ।
ਡੋਬ ਲਿਆਉਂਗੀ ਕਹਿੰਦੀ ਮੈਂ ਤਾਂ।
ਕਿਹੜਾ ਪੱਖਾ ਤਾਂ ਚਲਾ ਲਗੇ ਫੇਰ ਹੀ।
ਪੱਖਾ ਚਲਾ ਦਈਏ ਕਹਿੰਦੀ, ਫੇਰ ਉਹ ਕਰੂੰਗੀ।
ਹਵਾ 'ਚ ਬਹਿ ਕੇ ਪੀਊਗਾ।
ਹਾਂ, ਇੰਨਾ ਹੋਊਗਾ।
ਹਵਾ ਦੇਖੂਗੀ ਪਹਿਲਾਂ।
ਫੇਰ ਹੀ ਜੀਜੇ ਨੂੰ ਠੰਡਾ ਪਿਆਉਂਗੀ।
ਪੱਖਾ ਵੀ ਵਾਲੀਆਂ ਤਾਰਾਂ ਤੂਰਾਂ ਜੀਆਂ ਕਰ ਰੱਖੀਆਂ ਤੁਸੀਂ।